ਕਰਵਾਈਆਂ ਜਾ ਰਹੀਆਂ ਖੇਡਾਂ ਵਤਨ ਪੰਜਾਬ ਦੀਆਂ ਦੀ Ajnala ਵਿਖੇ ਸ਼ੁਰੂਆਤ ਕਰਵਾਈ ਗਈ ਹੈ, ਜਿਸ ਦੇ ਵਿੱਚ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਨੂੰਹ ਐਡਵੋਕੇਟ ਅਮਨਦੀਪ ਕੌਰ ਧਾਲੀਵਾਲ ਅਤੇ ਐਸਡੀਐਮ Ajnala ਅਰਵਿੰਦਰਪਾਲ ਸਿੰਘ ਨੇ ਪਹੁੰਚ ਕੇ ਛੋਟੇ 14 ਸਾਲ ਦੇ ਅੰਦਰ ਬੱਚਿਆਂ ਦੀਆਂ ਖੇਡਾਂ ਦੀ ਸ਼ੁਰੂਆਤ ਕਰਵਾਈ। ਇਸ ਮੌਕੇ ਤੇ ਐਡਵੋਕੇਟ ਅਮਨਦੀਪ ਕੌਰ ਧਾਲੀਵਾਲ ਅਤੇ ਐਸਡੀਐਮ Ajnala ਅਰਵਿੰਦਰਪਾਲ ਸਿੰਘ ਨੇ ਕਿਹਾ ਕਿ ਪੰਜਾਬ ਸਰਕਾਰ ਦਾ ਇਹ ਬਹੁਤ ਵਧੀਆ ਉਪਰਾਲਾ ਹੈ, ਜਿਸ ਦੇ ਨਾਲ ਛੋਟੇ ਬੱਚਿਆਂ ਅਤੇ ਨੌਜਵਾਨਾਂ ਦੇ ਲਈ ਸੁਨਹਿਰੀ ਮੌਕਾ ਹੈ, ਜਿਸ ਦੇ ਨਾਲ ਬੱਚੇ ਖੇਡਾਂ ਦੇ ਲਈ ਪ੍ਰੇਰਿਤ ਹੁੰਦੇ ਹਨ ਅਤੇ ਨਸ਼ਿਆਂ ਤੋਂ ਦੂਰ ਰਹਿੰਦੇ ਨੇ ਤੇ ਆਉਣ ਵਾਲੇ ਸਮੇਂ ਤੇ ਇਹ ਛੋਟੇ ਬੱਚੇ ਹੀ ਜਵਾਨ ਹੋ ਕੇ ਪੰਜਾਬ ਦੀ ਨੁਹਾਰ ਨੂੰ ਬਦਲ ਸਕਦੇ ਹਨ।
ਜ਼ਿਆਦਾ ਸਮਾਂ ਨਾ।
ਤੇ ਬਲਾਕ ਲੈਵਲ ਤੇ ਰਸਮੀ ਸ਼ੁਰੂਆਤ ਕੀਤੀ ਗਈ ਹੈ ਸਾਡੇ ਬਲਾਕ Ajnala ਦੀ ਖੇਡਾਂ ਦੀਆਂ, ਵਤਨ ਪੰਜਾਬ ਦੀਆਂ, ਤੇ ਅਸੀਂ ਬੱਚਿਆਂ 'ਚ ਕਾਫੀ ਐਕਸਾਈਟਮੈਂਟ ਵੀ ਦੇਖ ਰਹੇ ਹਾਂ। ਬਹੁਤ ਵਧੀਆ ਉਪਰਾਲਾ ਆ। ਪਿਛਲੇ ਜਿਹੜਾ ਇਹ ਥਰਡ ਸੀਜ਼ਨ ਹੈ, ਅਸੀਂ ਇਹ ਵੀ ਡੇਟਾ ਜੇ ਤੁਸੀਂ ਦੇਖੋਗੇ ਤੇ ਪਿਛਲੀ ਵਾਰ ਤੋਂ ਵੱਧ ਜਿਹੜੇ ਨੇ ਖਿਡਾਰੀ ਇਸ ਵਾਰ ਪਾਰਟਿਸਿਪੇਟ ਕਰਨ ਜਾ ਰਹੇ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਸ ਵੀ ਕਰਦੇ ਹਾਂ ਕਿ ਪੰਜਾਬ ਇੱਕ ਵਾਰ ਫਿਰ ਤੋਂ ਰੰਗਲਾ ਪੰਜਾਬ ਬਣਨ ਜਾ ਰਿਹਾ। ਸਾਡੀ ਸਪੋਰਟਸ ਜਿਹੜੀ ਹੈ, ਉਹ ਜਿਹੜੀ ਹੈ ਸਪੋਰਟਸ ਦੇ ਵਿੱਚ ਜਿਹੜੀ ਐਨਰਜੀ ਭਰੀ ਜਾ ਰਹੀ ਹੈ, ਉਹ ਪੰਜਾਬ ਦਾ ਜਿਹੜਾ ਆ ਨਾਮ ਸਟੇਟ ਲੈਵਲ, ਜਿਹੜਾ ਸਾਡਾ ਨੈਸ਼ਨਲ ਲੈਵਲ ਤੇ ਫਿਰ ਇਸ ਤੋਂ ਬਾਅਦ ਇੰਟਰਨੈਸ਼ਨਲ ਲੈਵਲ ਤੇ ਵੀ ਪੰਜਾਬ ਦਾ ਨਾਮ ਜਿਹੜੇ ਨੇ ਆਉਣ ਵਾਲੇ ਟਾਈਮ 'ਚ ਬੱਚੇ ਰੋਸ਼ਨ ਕਰਨਗੇ, ਕਿਉਂਕਿ ਇਹ ਸਾਡਾ ਜਿਹੜਾ ਸਰਕਾਰ ਦਾ ਸੁਪਨਾ ਹੈ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਆ ਕਿ ਜਿਹੜਾ ਖੇਡਾਂ ਦੇ ਥਰੂ ਅਸੀਂ ਜਿਹੜਾ ਪੰਜਾਬ ਦਾ ਯੂਥ ਬਚਾਈਏ, ਸਹੀ ਲੀਹ ਤੇ ਲੈ ਕੇ ਜਾਈਏ, ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਸ ਵੀ ਕਰਦੇ ਹਾਂ ਕਿ ਅਸੀਂ ਇਹਦੇ ਨਤੀਜੇ ਵੀ ਦੇਖਾਂਗੇ।
ਇਹ ਬੜਾ ਵਧੀਆ ਉਪਰਾਲਾ, ਬੜੀ ਐਫਰਟ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ ਕਿ ਬਹੁਤ ਹੀ ਗਰੂਮਿੰਗ ਏਜ ਦੇ ਵਿੱਚ ਹੀ ਬੱਚਿਆਂ ਨੂੰ ਇਹਦੇ ਵਿੱਚ ਖੇਡਾਂ ਦੇ ਨਾਲ ਉਹਨਾਂ ਨੂੰ ਜੋੜਿਆ ਜਾਵੇ ਤਾਂ ਜੋ ਉਹ ਵੱਡੇ ਹੋਣ ਤੱਕ ਆਪਣੇ ਆਪ ਨੂੰ ਇਸ ਲੀਹ ਤੇ ਲੈ ਸਕਣ ਕਿ ਉਹ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਤੇ ਖੇਡ ਸਕਣ। ਸੋ ਸਰਕਾਰ ਦੇ ਉਪਰਾਲੇ ਦੇ ਵਿੱਚ ਬੱਚਿਆਂ ਦੇ ਵਿੱਚ ਕੰਪੀਟੀਸ਼ਨ ਤੇ ਕੋਆਪਰੇਸ਼ਨ ਦੋਨੋਂ ਹੀ ਜਿਹੜੇ ਹੈਗੇ ਆ ਨੇਚਰ ਇਹਨਾਂ ਦੀ ਡਿਵੈਲਪ ਕਰਨ ਦੀ ਐਫਰਟ ਆ। ਬਹੁਤ ਹੀ ਅੱਛਾ ਉਪਰਾਲਾ ਵਾ ਤੇ ਉਮੀਦ ਕਰ ਰਹੇ ਹਾਂ ਕਿ ਇਹਦੇ ਅੱਛੇ ਨਤੀਜੇ ਨਿਕਲਣਗੇ। ਇਸ ਹਿਸਾਬ ਨਾਲ ਬੱਚੇ ਛੋਟੇ ਆ, ਇਹਨਾਂ ਨੂੰ ਪ੍ਰੇਰਨਾ ਦੇਣ ਵਾਸਤੇ ਸਾਡੇ ਨਾਲ ਓਲੰਪੀਅਨ ਜਿਹੜੇ ਹਾਕੀ ਓਲੰਪਿਕ ਚੋਂ ਹੈਗੇ ਸਰਬਜੀਤ ਸਿੰਘ, ਉਹਨਾਂ ਦੇ ਫਾਦਰ ਵੀ ਆਏ ਆ, ਤਾਂ ਜੋ ਜਿਹੜੇ ਛੋਟੇ ਬੱਚੇ ਆ ਉਹਨਾਂ ਨੂੰ ਪ੍ਰੇਰਨਾ ਦਿੱਤੀ ਜਾ ਸਕੇ ਕਿ ਇਸੇ ਹੀ ਜਗ੍ਹਾ ਤੋਂ ਹੋ ਕੇ, ਜਿਵੇਂ ਉਹ Ajnala ਬਲਾਕ ਤੋਂ ਹੀ ਕਿ ਛੋਟੀ ਜਗ੍ਹਾ ਤੋਂ ਹੋ ਕੇ ਵੀ ਉਹ ਇਸ ਲੈਵਲ ਤੱਕ ਕੰਪੀਟੀਸ਼ਨ 'ਚ ਜਾ ਸਕਦੇ ਆ। ਸੋ ਇਹਦੇ ਨਾਲ ਬੱਚਿਆਂ ਨੂੰ ਹੋਰ ਉਤਸ਼ਾਹ ਮਿਲੂਗਾ ਕਿ ਉਹ ਅੱਛੀ ਤੇ ਉੱਪਰ ਵਾਲੇ।